ਲੋ ਜੀ, ਤੁਹਾਡਾ ਸਾਰਿਆਂ ਦੇ ਮੇਰੇ ਚੈਨਲ 'ਚ ਬੜਾ ਹੀ ਨਿੱਘਾ ਸਵਾਗਤ ਹੈ। ਅੱਜ ਆਪਾਂ ਬਚੀ ਹੋਈ ਉੱਨ ਤੋਂ ਕੁਝ ਬਣਾਉਣ ਜਾ ਰਹੇ ਹਾਂ, ਠੀਕ ਹੈ। ਇਹਦਾ Part one ਮੈਂ ਕੱਲ੍ਹ ਅਪਲੋਡ ਕੀਤੀ ਹੈ ਵੀਡੀਓ, ਅਗਰ ਤੁਸੀਂ ਨਹੀਂ ਦੇਖਿਆ ਤਾਂ ਉਹਦਾ ਲਿੰਕ ਮੈਂ ਤੁਹਾਨੂੰ ਦੇ ਦੂੰਗੀ, ਤੁਸੀਂ ਉੱਥੋਂ ਚੈੱਕ ਕਰਕੇ ਬਣਾ ਸਕਦੇ ਹੋ। ਅਗਰ ਫਿਰ ਵੀ ਤੁਹਾਨੂੰ ਨਹੀਂ ਪਤਾ ਲੱਗਦਾ ਤਾਂ ਆਪਾਂ ਅੱਜ ਫਿਰ ਤੁਹਾਨੂੰ ਇਹਦੇ ਬਾਰੇ ਇੱਕ ਬਰੀਫਲੀ ਐਕਸਪਲੇਨ ਕਰ ਦਿੰਦੀ ਹਾਂ, ਮੀਨਸ ਕਿ ਮੈਂ ਤੁਹਾਨੂੰ ਮੋਟਾ-ਮੋਟਾ ਇਹ ਤਾਂ ਸਮਝਾ ਦਿੰਦੀ ਹਾਂ। ਇੱਕ ਆਪਾਂ ਹਾਂ ਬਚੀ ਹੋਈ ਉੱਨ ਤੋਂ ਰਾਊਂਡ ਬਣਾ ਲਿਆ ਹੋਇਆ, ਹੁਣ ਇਹਦੇ ਉੱਪਰ ਅਸੀਂ ਹੋਰ ਉੱਨ ਯੂਜ਼ ਕਰਕੇ ਅੱਜ ਇੱਥੇ ਵਰਕ ਕਰਾਂਗੇ। ਤੇ ਪਰ ਕਿੱਦਾਂ, ਇਸ ਤੋਂ ਪਹਿਲਾਂ ਅਸੀਂ ਦੇਖ ਲੈਂਦੇ ਵੀ ਇਹ ਰਾਊਂਡ ਅਸੀਂ ਕਿੱਦਾਂ ਬਣਾਇਆ। ਦੇਖੋ, ਤੁਸੀਂ ਇਹ ਰਾਊਂਡ ਕਿਹਾ, ਤੁਸੀਂ crochet ਨਾਲ ਕੋਈ ਵੀ ਰਾਊਂਡ ਬਣਾਉਣਾ, ਸਿਰਫ ਇੱਕ ਇਹੀ ਟੈਕਨੀਕ ਹੈ, ਤੁਸੀਂ ਇਹੀ ਯੂਜ਼ ਕਰੋਗੇ ਤਾਂ ਤੁਹਾਡਾ ਦੇਖੋ ਬਿਲਕੁਲ ਪਰਫੈਕਟ ਰਾਊਂਡ ਸ਼ੇਪ ਬਣ ਕੇ ਤਿਆਰ ਹੋਊਗੀ। ਮੈਂ ਕੀ ਕੀਤਾ, ਪਹਿਲਾਂ ਇੱਕ ਮੈਜਿਕ ਨੋਟ ਬਣਾਈ ਹੈ, ਮੀਨਸ ਕਿ ਤੁਸੀਂ ਇੱਕ ਜਿਸ ਤਰ੍ਹਾਂ ਕੁੰਡਾ ਪਾਉਂਦੇ ਹੋ, ਤੁਸੀਂ ਕੁੰਡਾ ਉੱਦਾਂ ਪਾ ਲਓ, ਉਹਦੇ ਨਾਲ ਤੁਹਾਡੀ ਮੈਜਿਕ ਨੋਟ ਬਣ ਜਾਣੀ। ਇਸ 'ਚ ਕੋਈ ਵੀ ਜ਼ਿਆਦਾ ਵੱਡਾ ਕੀ ਕਹਿੰਦੇ ਆਪਾਂ ਰਫੜ ਨਹੀਂ ਹੁੰਦਾ, ਬੜਾ ਔਖਾ ਕੰਮ ਨਹੀਂ ਹੈ। ਇੱਦਾਂ ਸਿੰਪਲ ਜਿਹੀ ਇੱਕ ਆਹ ਬਣਾ ਲਓ। ਸਿਰਫ ਕੀ ਹੁੰਦਾ ਵੀ ਇੱਦਾਂ ਧਾਗਾ ਖਿੱਚ ਕੇ ਇਹਨੇ ਬੰਦ ਹੋ ਜਾਣਾ ਬਸ। ਆ ਲਓ, ਨਹੀਂ ਹੈ ਤੁਹਾਨੂੰ ਆਉਂਦੀ, ਇੱਦਾਂ ਚੱਕੋ, ਇੱਦਾਂ ਇੱਕ ਕੁੰਡਾ ਬਣਾ ਲਓ, ਆ ਲਓ ਇਹਦੇ ਵਿੱਚ ਬਣਾ ਲਓ ਤੁਸੀਂ। ਇਹ 'ਚ ਅਸੀਂ ਆਪਣਾ ਸਾਰਾ crochet ਵਾਲਾ ਕੰਮ ਕਰ ਲਾਂਗੇ। ਜਦੋਂ ਸਾਡਾ ਪੂਰਾ ਕੰਮ ਹੋ ਜਾਊਗਾ ਤਾਂ ਅਸੀਂ ਆਹ ਵਾਲੇ ਧਾਗਾ ਜਿਹੜਾ ਹੈਗਾ ਇਹਨੂੰ ਖਿੱਚ ਲਵਾਂਗੇ। ਆ ਦੇਖੋ, ਇਹਨੂੰ ਇੱਕ ਨੂੰ ਇਹਨੂੰ ਆ ਦੇਖੋ, ਤਾਂ ਸਾਡੀ ਇਹ ਨੋਟ ਬਿਲਕੁਲ ਛੋਟੀ ਬੰਦ ਹੋ ਜਾਊਗੀ। ਬਸ ਇਹ ਹੁੰਦਾ। ਇਹ ਨਾਲ ਕੀ ਹੁੰਦਾ ਕਿ ਇਹਦੇ ਵਿੱਚ ਗੈਪ ਨਹੀਂ ਆ ਦੇਖੋ ਦਿਖਦਾ, ਇਹੀ ਇਹਦਾ ਫਾਇਦਾ ਹੁੰਦਾ, ਹੋਰ ਕੁਝ ਨਹੀਂ। ਨਹੀਂ ਤਾਂ ਤੁਸੀਂ ਚੇਨ ਬਣਾ ਕੇ ਉਹਦੇ ਵਿੱਚ ਵੀ ਬਣਾ ਸਕਦੇ ਹੋ। ਅੱਛਾ, ਫਿਰ ਕਿੱਦਾਂ ਕਰਨਾ? ਇਸ ਉਸ ਤੋਂ ਬਾਅਦ ਇਹਦੇ ਵਿੱਚ ਜਿਹੜੇ ਮੈਂ ਬਣਾਏ, ਮੈਂ ਚੌਦਾਂ crochet ਕੀਤੇ ਆ। ਪਹਿਲਾ ਰਾਊਂਡ ਚੌਦਾਂ crochet, ਦੂਜੇ 'ਚ ਅਠਾਈ, ਪਹਿਲੇ 'ਚ ਚੌਦਾਂ, ਦੂਜੇ 'ਚ ਅਠਾਈ, ਤੇ ਤੀਜੇ 'ਚ ਫਿਰ ਇੱਕ 'ਚ ਦੋ ਤੇ ਇੱਕ 'ਚ ਇੱਕ, ਇੱਕ 'ਚ ਦੋ ਤੇ ਇੱਕ 'ਚ ਇੱਕ, ਠੀਕ ਹੈ। ਇੱਦਾਂ ਕਰਦੇ ਗਏ। ਫਿਰ ਇਸ ਤੋਂ ਅਗਲੇ 'ਚ ਪਹਿਲੀ ਵਾਰ ਅਸੀਂ ਇੱਕ ਛੱਡਿਆ, ਅਗਲੀ ਵਾਰ ਅਸੀਂ ਦੋ ਛੱਡ ਦੇਣੇ, ਮਤਲਬ ਕਿ ਦੋ ਦੇ ਵਿੱਚ ਸਿੰਗਲ ਕਰਨਾ ਹੈ। ਤੀਜੇ 'ਚ ਅਸੀਂ ਤਿੰਨ 'ਚ ਸਿੰਗਲ ਕਰਨਾ, ਫਿਰ ਅੱਗੋਂ ਚੌਥੇ 'ਚ ਅਸੀਂ ਚਾਰ ਸਿੰਗਲ ਬਣਾਉਣੇ, ਪੰਜਵੇਂ 'ਚ ਪੰਜ ਸਿੰਗਲ ਬਣਾਉਣੇ, ਛੇਵੀਂ 'ਚ ਛੇ ਸਿੰਗਲ ਬਣਾਉਣੇ ਆ, ਸੱਤਵੇਂ 'ਚ ਸੱਤ ਸਿੰਗਲ ਬਣਾਉਣੇ ਆ। ਸੱਤ ਸਿੰਗਲ, ਇੱਕ ਡਬਲ ਦੋ, ਇੱਕ 'ਚ ਦੋ, ਸੱਤ ਸਿੰਗਲ। ਮੀਨਸ ਕਿ ਜਿੱਦਾਂ ਜਿੱਦਾਂ ਸਾਡੀ ਅੱਗੇ ਰੋ ਵੱਧਦੀ ਜਾਣੀ ਹੈ, ਉੱਦਾਂ ਉੱਦਾਂ ਅਸੀਂ ਇਹ ਇੱਦਾਂ ਇੱਦਾਂ ਇਹਨੂੰ ਬਣਾਉਂਦੇ ਜਾਣਾ ਤੇ ਸਾਡਾ ਪਰਫੈਕਟ ਰਾਊਂਡ ਹੋ ਜਾਣਾ। ਪਹਿਲੇ 'ਚ ਜਿੰਨੇ ਵੀ ਤੁਸੀਂ ਪਾਣੇ ਪਾ ਲਓ, ਜਿਸ ਤਰ੍ਹਾਂ ਮੈਂ ਇਸ 'ਚ ਚੌਦਾਂ ਪਾਇਆ, ਤੁਸੀਂ ਬਾਰਾਂ ਪਾ ਸਕਦੇ ਹੋ, ਅੱਠ ਪਾ ਸਕਦੇ ਹੋ, ਉਹ ਤੁਹਾਡਾ ਆਪਣਾ ਸਰਕਲ ਜਿੰਨਾ ਛੋਟਾ ਬਣਾਉਣਾ ਉਸ ਹਿਸਾਬ ਨਾਲ ਹੋ ਜਾਊਗਾ ਤੁਹਾਡਾ, ਠੀਕ ਹੈ। ਉਸ ਤੋਂ ਅਗਲਾ ਜਿਹੜਾ ਸਰਕਲ ਬਣਾਉਣਾ ਉਸ 'ਚ ਅਸੀਂ ਇਹਦਾ ਡਬਲ ਕਰ ਲੈਣਾ, ਜੇ ਬਾਰਾਂ ਤਾਂ ਇਹ 'ਚ ਚੌਵੀ ਪਾ ਲੈਣੀ, ਚੌਵੀ ਬਣਾ ਲੈਣੀ ਹੈ। ਪਰ ਉਸ ਤੋਂ ਬਾਅਦ ਜਦੋਂ ਹਰ ਇੱਕ ਅਸੀਂ ਅਗਲੀ ਬਣਾਉਣੀ ਆ, ਇਹ ਦੇਖ ਲਓ, ਪਹਿਲਾ ਹੋ ਗਿਆ, ਦੂਜਾ ਹੋ ਗਿਆ। ਪਹਿਲੇ 'ਚ ਅਸੀਂ ਜਿੰਨੇ ਪਾਣੇ ਸੀ ਬਾਰਾਂ ਪਾ ਲਏ, ਦੂਜੇ 'ਚ ਅਸੀਂ ਡਬਲ ਕਰ ਲਿਆ, ਠੀਕ ਹੈ। ਅਸੀਂ ਦੋ ਨੂੰ ਛੱਡ ਕੇ ਹੁਣ ਅਗਲੇ ਨੂੰ ਪਹਿਲਾਂ ਮੰਨ ਲੈਂਦੇ ਹਾਂ। ਪਹਿਲਾਂ ਸ਼ੁਰੂ ਕੀਤਾ ਇੱਕ ਸਿੰਗਲ crochet ਤੇ ਇੱਕ 'ਚ ਦੋ, ਇੱਕ ਚੇਨ 'ਚ ਇੱਕ ਤੇ ਇੱਕ 'ਚ ਦੋ, ਇੱਕ 'ਚ ਇੱਕ, ਇੱਕ 'ਚ ਦੋ, ਇੱਦਾਂ ਪਾਉਂਦੇ ਜਾਣਾ। ਇਸ ਤੋਂ ਅਗਲੀ 'ਚ ਦੋ ਸਿੰਗਲ, ਇੱਕ ਦੋ ਦੋ, ਇੱਕ ਇੱਕ ਦੋ ਇੱਕ ਇੱਕ ਦੋ, ਦੂਜਾ ਹੋ ਗਿਆ। ਤੀਜਾ ਰਾਊਂਡ ਸਾਡਾ ਇਹ ਵਾਲਾ ਆਊਗਾ ਤਾਂ ਇੱਕ ਦੋ ਤਿੰਨ, ਇੱਕ ਦੋ ਤਿੰਨ ਤੇ ਦੋ, ਤਿੰਨ ਦੋ ਤਿੰਨ ਦੋ। ਚੌਥੇ 'ਚ ਇੱਕ ਦੋ ਤਿੰਨ ਚਾਰ ਦੋ, ਇੱਕ ਦੋ ਤਿੰਨ ਚਾਰ ਦੋ, ਇੱਕ ਦੋ ਤਿੰਨ ਚਾਰ ਦੋ। ਤਾਂ ਪੰਜਵੇਂ 'ਚ ਇੱਕ ਦੋ ਤਿੰਨ ਚਾਰ ਪੰਜ ਦੋ, ਇੱਕ ਦੋ ਤਿੰਨ ਚਾਰ ਪੰਜ ਦੋ। ਛੇਵੇਂ 'ਚ ਇੱਕ ਦੋ ਤਿੰਨ ਚਾਰ ਪੰਜ ਦੋ, ਮਤਲਬ ਕਿ ਛੇ। ਜਿੰਨੇ ਤੁਹਾਡੇ ਰਾਊਂਡ ਅਸੀਂ ਇਹ ਤੇ ਇਹ ਦੋ ਛੱਡ ਕੇ, ਪਹਿਲੇ ਨੂੰ ਨਹੀਂ ਅਸੀਂ ਕਾਊਂਟ ਕੀਤਾ, ਦੂਜੇ ਨੂੰ ਨਹੀਂ ਕਾਊਂਟ ਕੀਤਾ, ਕਿਉਂਕਿ ਪਹਿਲੇ 'ਚ ਅਸੀਂ ਬਾਰਾਂ ਪਾ ਲਏ ਜਾਂ ਦਸ ਪਾ ਲਏ ਜਾਂ ਚੌਦਾਂ ਪਾ ਲਏ, ਦੂਜੇ 'ਚ ਡਬਲ ਕਰ ਲਏ। ਪਹਿਲੇ ਦੂਜੇ ਨੂੰ ਛੱਡ ਕੇ ਉਸ ਤੋਂ ਬਾਅਦ ਜਿੰਨੇ ਵੀ ਅਸੀਂ ਪਾਣੇ ਆ, ਇਹਨੂੰ ਅਸੀਂ ਪਹਿਲਾਂ ਮੰਨ ਲੈਣਾ। ਪਹਿਲੇ 'ਚ ਇੱਕ ਦੋ ਇੱਕ ਦੋ, ਤਾਂ ਦੂਜੇ 'ਚ ਦੋ ਇੱਕ ਇੱਕ ਦੋ ਵਾਰੀ, ਫਿਰ ਦੋ, ਤੀਜੇ 'ਚ ਇੱਕ ਇੱਕ ਤਿੰਨ ਵਾਰੀ, ਫਿਰ ਦੋ, ਚੌਥੇ 'ਚ ਇੱਕ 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 ਚਾਰ ਵਾਰੀ, ਫਿਰ ਦੋ। ਮੈਂ ਤੁਹਾਨੂੰ ਇਹ ਲਿਖ ਕੇ ਵੀ ਇੱਕ ਵਾਰ ਦੱਸ ਦਿੰਦੀ ਤਾਂ ਕਿ ਤੁਹਾਨੂੰ ਕੋਈ ਕਨਫਿਊਜ਼ਨ ਨਾ ਰਹੇ। ਇੱਦਾਂ ਤੁਸੀਂ ਕੋਈ ਵੀ ਰਾਊਂਡ ਬਣਾਉਣਾ, ਤੁਸੀਂ ਬੜੇ ਆਰਾਮ ਨਾਲ ਇੱਦਾਂ ਰਾਊਂਡ ਬਣਾ ਸਕਦੇ ਹੋ। ਠੀਕ ਹੈ, ਇਹ ਹੋ ਗਿਆ ਰਾਊਂਡ। ਤੇ ਹੁਣ ਅਸੀਂ ਅੱਜ ਕਰਦੇ ਹਾਂ ਇਹਦੇ ਉੱਪਰ ਕੰਮ, ਨਹੀਂ ਤਾਂ ਵੀਡੀਓ ਹੋ ਜਾਣੀ ਫਿਰ ਬਹੁਤ ਜ਼ਿਆਦਾ ਲੰਬੀ। ਤੁਸੀਂ ਕੋਈ ਵੀ ਆਪਣਾ ਆਪੋਜ਼ਿਟ ਕਲਰ ਲੈ ਲੈਣਾ ਜਿਹੜਾ ਅਸੀਂ ਪਹਿਲਾਂ ਚਲਾਇਆ। ਦੇਖੋ, ਇਸ 'ਚ ਵੀ ਅਸੀਂ ਪਹਿਲਾਂ ਇਸ ਤਰ੍ਹਾਂ ਕਰ ਸਕਦੇ ਹਾਂ, ਤਿੰਨ ਰਾਊਂਡ ਅਸੀਂ ਕਰ ਸਕਦੇ ਹਾਂ ਇੱਕ ਰੰਗ ਦੇ, ਫਿਰ ਇੱਕ ਰੰਗ ਰੰਗ ਦੇ ਤੇ ਫਿਰ ਇੱਕ ਦੂਜੇ ਰੰਗ ਦੇ। ਇੱਦਾਂ ਤੁਸੀਂ ਅਲੱਗ-ਅਲੱਗ ਕਲਰਸ ਵਿੱਚ ਲਗਾ ਸਕਦੇ ਹੋ, ਕਿਉਂਕਿ ਬਹੁਤ ਥੋੜ੍ਹੀ ਹੀ ਇਹਦੇ ਲਈ wool ਸਾਡੀ ਯੂਜ਼ ਹੋਣੀ ਹੈ। ਆਹ ਦੇਖੋ, ਇਹ ਸਾਡੀ ਚੇਨ ਹੈ। ਅਸੀਂ ਚੇਨ ਦੇ ਵਿੱਚ ਆਪਣਾ ਆਹ ਦੇਖੋ crochet ਪਾ ਲਿਆ ਹੋਇਆ ਤੇ ਦੂਜਾ ਧਾਗਾ ਅਸੀਂ ਸਿਰਫ ਗੱਠ ਮਾਰ ਕੇ ਅਟੈਚ ਕਰ ਲਿਆ, ਕੁਝ ਵੀ ਨਹੀਂ ਕੀਤਾ। ਉਸ ਤੋਂ ਬਾਅਦ ਦੇਖੋ, ਅਸੀਂ ਇੱਥੇ ਫਿਰ ਅਸੀਂ ਤਿੰਨ ਚੇਨ ਪਾ ਲੈਣੀ ਹੈ। ਇੱਕ, ਦੋਨੇ ਧਾਗੇ ਨੂੰ ਇੱਧਰ ਰੱਖ ਲੈਣੇ ਹੈ, ਇੱਕ ਦੋ ਤਿੰਨ। ਤਿੰਨ ਚੇਨ ਤੋਂ ਬਾਅਦ ਅਸੀਂ ਇਹਦੇ ਵਿੱਚ ਹੀ ਪਾ ਲੈਣਾ ਇੱਕ ਡਬਲ crochet, ਦੋ ਵਾਰੀ ਤੇ ਇੱਕ ਵਾਰੀ। ਠੀਕ ਹੈ, ਇਹ ਸਾਡਾ ਹੋ ਗਿਆ। ਹੁਣ ਦੇਖੋ ਅਸੀਂ ਕਿੱਦਾਂ ਕਰਨਾ, ਇਹ ਧਿਆਨ ਨਾਲ ਦੇਖਿਓ। ਅਸੀਂ ਹੁਣ ਥੋੜਾ ਇੰਨਾ ਕੁ ਲੰਬਾ ਕਰ ਲੈਣਾ ਇਹਨੂੰ, ਜ਼ਿਆਦਾ ਲੰਬਾ ਨਹੀਂ। ਇਹਨੂੰ ਹੁਣ ਤੁਸੀਂ ਧਿਆਨ ਨਾਲ ਦੇਖਿਓ, ਇਹ ਦੇਖੋ, ਬਸ ਅਸੀਂ ਇੰਨਾ ਕੁ। ਇਸ ਤੋਂ ਬਾਅਦ ਅਸੀਂ ਇਹ 'ਚ ਪਾਇਆ। ਹੁਣ ਇਸੇ ਵਿੱਚ ਹੀ ਅਸੀਂ ਆ ਜਿਹੜਾ ਸਾਡਾ ਖਾਲੀ ਸੀ, ਇਸ 'ਚ ਇੱਕ ਵਾਰੀ, ਫਿਰ ਦੂਜੀ ਵਾਰ ਇਹਨੂੰ ਦੋ ਤਿੰਨ ਚਾਰ ਪੰਜ ਛੇ ਸੱਤ, ਸੱਤ ਵਾਰ ਇਸੇ ਚੋਂ ਕੱਢ ਲਿਆ। ਸੱਤ ਵਾਰ ਕੱਢਣ ਤੋਂ ਬਾਅਦ ਹੁਣ ਇਹ ਸਾਡੇ ਇੱਥੇ ਸੱਤ ਵਾਰੀ ਇਹਦੇ ਹੋ ਗਏ। ਹੁਣ ਅਸੀਂ ਕੀ ਕਰਨਾ, ਇਹਨੂੰ ਪਹਿਲਾਂ ਦੋ ਨੂੰ ਅਸੀਂ ਕੱਢ ਦੇਣਾ ਇਹਦੇ ਵਿੱਚੋਂ, ਠੀਕ ਹੈ, ਇੱਕ ਵਾਰੀ, ਫਿਰ ਅਗਲੀ ਦੋ ਕੱਢ ਦੇਣੀ ਆ ਦੋ ਵਾਰੀ, ਫਿਰ ਅਗਲੀਆਂ ਦੋ ਕੱਢ ਦੇਣੀ ਆ ਤਿੰਨ ਵਾਰੀ, ਠੀਕ ਹੈ ਜੀ। ਫਿਰ ਅਗਲੀਆਂ ਦੋ ਕੱਢ ਦੇਣੀਆਂ ਚਾਰ ਵਾਰੀ, ਅਗਲੀਆਂ ਦੋ ਪੰਜ ਵਾਰੀ, ਠੀਕ ਹੈ। ਅਗਲੀਆਂ ਜਿਹੜੇ ਰਹਿ ਗਈਆਂ ਅਸੀਂ ਛੇ ਵਾਰੀ, ਮਤਲਬ ਕਿ ਛੇ ਵਾਰੀ ਅਸੀਂ ਇਹਨਾਂ ਨੂੰ ਸਿੰਗਲ ਸਿੰਗਲ ਕਰਕੇ ਕੱਢ ਲੈਣਾ, ਠੀਕ ਹੈ। ਇਹ ਅਸੀਂ ਛੇ ਵਾਰੀ ਕੱਢ ਲਿਆ ਨਾ। ਹੁਣ ਇਸ ਤੋਂ ਬਾਅਦ ਦੇਖੋ ਫਿਰ ਅਸੀਂ ਕਿੱਦਾਂ ਕਰਨਾ। ਇਹ ਸਾਡਾ ਹੋ ਗਿਆ। ਆਹ ਦੇਖੋ, ਹੁਣ ਅਸੀਂ ਕੀ ਕਰਨਾ, ਇਹਨੂੰ ਇੱਦਾਂ ਉਲਟ ਦੂਜਾ ਪਾਸੇ ਆ ਜਾਣਾ। ਇੱਥੇ ਆ ਕੇ ਅਸੀਂ ਫਿਰ ਇਹਨੂੰ ਇਸੇ ਚੋਂ ਹੀ ਫਿਰ ਅਸੀਂ ਇਹਨੂੰ ਸੱਤ ਵਾਰੀ ਫਿਰ ਕਰ ਲੈਣਾ। ਇੱਕ, ਦੋ, ਤਿੰਨ, ਜਿਸ ਤਰ੍ਹਾਂ ਅਸੀਂ ਪਹਿਲਾਂ ਕੀਤਾ ਸੀ, ਤਿੰਨ, ਚਾਰ, ਪੰਜ, ਛੇ ਤੇ ਸੱਤ। ਸੱਤ ਵਾਰ ਕਰਨ ਤੋਂ ਬਾਅਦ ਫਿਰ ਅਸੀਂ ਇੱਦਾਂ ਹੀ ਦੋ ਦੋ ਕਰਕੇ ਇੱਕ, ਦੋ, ਤਿੰਨ, ਚਾਰ, ਪੰਜ, ਛੇ ਤੇ ਸੱਤ। ਸੱਤ ਵਾਰ ਅਸੀਂ ਇਹਨਾਂ ਨੂੰ ਕੀਤਾ ਤੇ ਸੱਤ ਵਾਰ ਅਸੀਂ ਇਹਦੇ ਵਿੱਚੋਂ ਕੱਢ ਲਿਆ, ਠੀਕ ਹੈ। ਆਹ ਦੇਖੋ, ਇੱਦਾਂ ਸਾਡੀ ਇੱਕ ਪੱਤੀ ਤਿਆਰ ਹੋ ਗਈ। ਆਹ ਦੇਖੋ, ਹੁਣ ਅਸੀਂ ਇਹਨੂੰ ਅਟੈਚ ਕਰ ਲੈਣਾ ਇੱਥੇ, ਠੀਕ ਹੈ। ਹੁਣ ਅਸੀਂ ਫਿਰ ਆਪਣੇ ਇਸ ਸਾਈਡ ਤੇ ਆ ਜਾਣਾ। ਆਹ ਦੇਖੋ, ਹੁਣ ਕੀ ਕਰਨਾ ਅਸੀਂ ਇੱਥੋਂ, ਆਹ ਦੇਖੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਛੇਵੀਂ ਤੇ ਅਸੀਂ ਇਹਨੂੰ ਜਾ ਕੇ ਸਲਿੱਪ ਨੋਟ ਦੇ ਨਾਲ ਇੱਥੋਂ, ਆਹ ਦੇਖੋ, ਛੇਵੀਂ ਚੇਨ 'ਚ ਜਾ ਕੇ ਅਸੀਂ ਸਲਿੱਪ ਨੋਟ ਦੇ ਨਾਲ ਇਹਨੂੰ ਆਪਾਂ ਜੋੜ ਲੈਣਾ। ਆਹ ਇਹ ਸਾਡੀ ਅੱਧਾ ਪੱਤੀ ਬਣ ਕੇ ਤਿਆਰ ਹੋ ਗਈ ਆ। ਦੇਖੋ, ਇੱਥੇ ਫਿਰ ਅਸੀਂ ਇੱਦਾਂ ਹੀ ਜਿੱਦਾਂ ਸ਼ੁਰੂ ਕੀਤਾ ਸੀ, ਫਿਰ ਇੱਦਾਂ ਹੀ ਇੱਕ, ਦੋ, ਤਿੰਨ ਚੇਨ ਤੇ ਇੱਕ ਪਾਇਆ ਸੀ ਡਬਲ crochet. ਇਹਦੇ ਵਿੱਚ ਇੱਦਾਂ ਹੀ ਫਿਰ ਅਸੀਂ ਜਿਸ ਤਰ੍ਹਾਂ ਇੱਥੇ ਬਣਾਇਆ ਸੀ, ਇੱਦਾਂ ਹੀ ਸੇਮ ਪੱਤੀ ਅਸੀਂ ਇੱਥੇ ਫੇਰ ਬਣਾ ਲੈਣੀ। ਇੱਕ ਵਾਰੀ ਮੈਂ ਤੁਹਾਨੂੰ ਫਿਰ ਬਣਾ ਕੇ ਦੱਸ ਦਿੰਨੀ ਹਾਂ। ਬਸ ਇਹਨੂੰ ਥੋੜ੍ਹਾ ਜਿਹਾ ਨੱਕ ਖਿੱਚ ਕੇ ਅਸੀਂ ਇਹਦੇ ਵਿੱਚ ਫੇਰ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ ਤੇ ਅੱਠ। ਅੱਠ ਵਾਰ ਕੱਢਿਆ ਤੇ ਇੱਧਰੋਂ ਅਸੀਂ ਹੁਣ ਸੱਤ ਵਾਰ ਕੱਢਣਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ ਤੇ ਸੱਤ। ਇਹ ਹੋ ਗਿਆ। ਹੁਣ ਅਸੀਂ ਫਿਰ ਇਹਨੂੰ ਐਦਾਂ ਮੋੜ ਲੈਣਾ ਬਸ। ਮੋੜ ਕੇ ਇੱਥੋਂ ਫਿਰ ਅਸੀਂ ਇਹਦੇ ਵਿੱਚ ਫਿਰ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ ਤੇ ਅੱਠ। ਅੱਠ ਕੀਤੇ ਤੇ ਅਸੀਂ ਵਿੱਚੋਂ ਦੇ ਕੱਟ ਲੈਣਾ ਸੱਤ ਵਾਰ। ਇੱਕ, ਦੋ, ਤਿੰਨ, ਚਾਰ, ਪੰਜ, ਛੇ ਤੇ ਬਾਕੀ ਜਿੰਨੇ ਬਚਣਗੇ ਸੱਤ। ਇਹ ਹੋ ਗਿਆ। ਇਸ ਤੋਂ ਬਾਅਦ ਅਸੀਂ ਕੀ ਕਰਨਾ, ਫਿਰ ਇਹਨੂੰ ਮੋੜ ਲੈਣਾ। ਮੋੜ ਕੇ ਅਸੀਂ ਇੱਥੋਂ ਫਿਰ ਆਪਣੀਆਂ ਛੇ ਚੇਨ, ਛੇਵੀਂ ਚੇਨ 'ਚ ਅਸੀਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਛੇਵੀਂ ਚੇਨ 'ਚ ਅਸੀਂ ਫਿਰ ਇੱਥੇ ਸਲਿੱਪ ਨੋਟ ਨਾਲ ਜੋੜ ਦੇਣਾ। ਬਸ ਇੱਦਾਂ ਹੀ ਅਸੀਂ ਇਹਨਾਂ ਪੱਤੀਆਂ ਨੂੰ ਬਣਾਈ ਜਾਣਾ, ਦੇਖੋ, ਤੇ ਜੋੜੀ ਜਾਣਾ। ਇੱਦਾਂ ਹੀ ਅਸੀਂ ਪੂਰਾ ਇਹ ਰਾਊਂਡ ਕੰਪਲੀਟ ਕਰ ਲੈਣਾ ਤੇ ਪੂਰਾ ਰਾਊਂਡ ਇਹ ਕੰਪਲੀਟ ਕਰਕੇ ਫਿਰ ਆਨੇ ਅਸੀਂ ਆਪਣੇ ਨੈਕਸਟ ਦੇ ਉੱਪਰ। ਦੇਖੋ, ਬੜਾ ਹੀ ਪਿਆਰਾ ਇਹ ਬਣ ਕੇ ਆਊਗਾ ਜਦੋਂ ਇਹਦੀ ਫਾਈਨਲ ਲੁੱਕ ਤੁਸੀਂ ਦੇਖੋਗੇ। ਦੇਖੋ, ਸਿਰਫ ਇੰਨਾ ਕੁ ਕੰਮ ਕਰਨ ਨਾਲ ਦੇਖੋ ਕਿੰਨਾ ਪਿਆਰਾ ਸਾਡਾ ਇਹ ਟੀ ਕੋਸਟਰ Table mat ਬਣ ਕੇ ਤਿਆਰ ਹੋਊਗਾ। ਤਾਂ ਮੈਂ ਇਹਨੂੰ ਪੂਰਾ ਰਾਊਂਡ ਕਰ ਲੈਂਦੀ ਹਾਂ, ਕਰਕੇ ਫਿਰ ਆਨੇ ਆਪਾਂ ਅਗਲੇ ਰਾਊਂਡ ਤੇ। ਦੇਖੋ, ਇਹ ਸਾਡੇ ਟੀ ਕੋਸਟਰ ਦੀ ਫਾਈਨਲ ਲੁੱਕ। ਮੈਂ ਸਿਰਫ ਟੀ ਕੋਸਟਰ ਹੀ ਬਣਾਇਆ ਛੋਟਾ ਜਿਹਾ, ਤੁਸੀਂ ਇਹਨੂੰ ਇਸੇ ਹੀ ਤਰੀਕੇ ਨਾਲ ਬੜਾ ਬਣਾ ਸਕਦੇ ਹੋ। ਤੇ ਉੱਪਰੋਂ ਜਿਹੜੇ ਬਣਾਈ ਪੱਤੀਆਂ, ਇਹ ਵੀ ਮੈਂ ਤੁਹਾਨੂੰ ਇਹਦੀ ਦੱਸਤਾ ਹੋਇਆ। ਤੇ ਤੁਸੀਂ ਇਹਦੇ ਅੱਗੇ ਇੱਕ ਰੋ ਹੋਰ ਪੱਤੀਆਂ ਦੀ ਬਣਾ ਸਕਦੇ ਹੋ ਜਾਂ ਫਿਰ ਤੁਸੀਂ ਇਹਨੂੰ ਬੜਾ ਕਰ ਸਕਦੇ ਹੋ। ਇਸ 'ਚ ਆਪਾਂ ਦੋ ਕਲਰ ਵੀ ਪਾ ਸਕਦੇ ਹਾਂ, ਤਿੰਨ ਵੀ, ਚਾਰ ਵੀ, ਉਹ ਤੁਹਾਡੀ ਆਪਣੀ ਮਰਜ਼ੀ ਹੈ। ਤੇ ਤੁਸੀਂ ਇਹਨੂੰ ਹੋਰ ਬੜਾ ਕਰਕੇ ਵਧੀਆ ਜਿਹਾ table mat ਵੀ ਬਣਾ ਸਕਦੇ ਹੋ, ਟੀ ਕੋਸਟਰ ਵੀ ਬਣਾ ਸਕਦੇ ਹੋ, ਜਿੱਦਾਂ ਮਰਜ਼ੀ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ।
ਦੇਖੋ ਕਿੰਨਾ ਹੀ ਵਧੀਆ ਇਹਦੀ ਲੁੱਕ ਆਈ ਹੈ। ਆ ਦੇਖੋ, ਬਿਲਕੁਲ ਹੀ ਅਲੱਗ ਜੀ। ਆ ਦੇਖੋ, ਬਿਲਕੁਲ ਅਲੱਗ ਲੁੱਕ ਆਈ ਔਰ ਵਧੀਆ ਲੱਗ ਰਿਹਾ। ਟੇਬਲ ਤੇ ਪਿਆ ਬੜਾ ਹੀ ਵਧੀਆ ਲੱਗੂਗਾ। ਫਿਰ ਬਣਾਓ ਇਹ ਵਾਲਾ ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਕਿੱਦਾਂ ਦਾ ਲੱਗਿਆ। ਅਗਰ ਵਧੀਆ ਲੱਗਿਆ ਤਾਂ ਵੀ ਦੱਸਿਓ, ਜੇ ਵਧੀਆ ਨਹੀਂ ਲੱਗਿਆ ਤਾਂ ਵੀ ਕਮੈਂਟ ਕਰਕੇ ਦੱਸਿਓ। ਅਗਰ ਤੁਹਾਨੂੰ ਇੱਦਾਂ ਦੇ ਪੈਟਰਨ ਚਾਹੀਦੇ ਤਾਂ ਮੈਂ ਇਹਦੇ ਲਈ ਹੋਰ ਤੁਹਾਡੇ ਲਈ ਇੱਦਾਂ ਦੇ ਫਿਰ ਹੋਰ ਲੈ ਕੇ ਆਉਂਗੀ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਮੇਰੀ ਵੀਡੀਓ ਦੇਖਣ ਦੇ ਲਈ। ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ ਦੇ ਨਾਲ। ਫਰੈਂਡਸ, ਜੇਕਰ ਜੀ ਤੁਸੀਂ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ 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 ਕਰ ਦਿਓ ਜੀ ਤੇ ਬੈਲ ਆਈਕਨ ਨੂੰ ਪ੍ਰੈਸ ਕਰੋ ਤੇ ਉਹਨੂੰ ਆਲ ਤੇ ਕਲਿੱਕ ਕਰੋ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਜਾਵੇ। ਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ ਆਪਣਾ ਕੀਮਤੀ ਟਾਈਮ ਕੱਢ ਕੇ ਮੇਰੀ ਵੀਡੀਓ ਦੇਖਣ ਦੇ ਲਈ। ਫੇਰ ਮਿਲਦੇ ਹਾਂ ਕੱਲ੍ਹ।